ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਦੋ ਤਾਂ ਬਾਈ ਕੋਲੇ ਟੌਪ ਕਲਾਸ ਆ ਗਈਆਂ ਬਾਈ ਗਾਵਾਂ, ਤੇ ਇੱਕ ਬਾਈ ਕੋਲੇ ਆ ਗਈ ਟੌਪ ਦੀ ਝੋਟੀ, ਪਲੂਣ ਸੂੰਦੀ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ।
ਇਹਦੇ ਚ ਇੱਧਰ ਚ ਆ ਕੇ।
ਇੱਕ ਤਾਂ ਬਾਈ ਕੋਲੇ ਮੰਨ ਕੇ ਚਲੋ ਜਿਹੜੀ ਜਰਸੀ ਆ ਗਈ ਬਾਈ ਟੌਪ ਬਰੀਡ, ਇਹ ਤਾਂ ਹਜੇ ਗੱਭਣ ਆ, ਇੱਕ ਦੋ ਦਿਨ ਮੰਨ ਕੇ ਚਲੋ ਲੈ ਸਕਦੇ ਆ ਜਾਂ ਵੱਧ ਵੀ ਲੈ ਸਕਦੀ ਆ। ਤੇ ਇੱਕ ਬਾਈ ਕੋਲੇ ਤਾਜੀ ਸੂਈ ਵੈੜ ਆ ਤੇ ਗਰਮੀਆਂ ਦਾ ਆ ਗਈ ਤੋਹਫਾ। ਆਜੋ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜਸਵਿੰਦਰ ਬਾਈ।
ਹੋਰ ਠੀਕ ਹੋ ਬਾਈ?
ਬਹੁਤ ਵਧੀਆ ਬਾਈ।
ਕਿਵੇਂ ਚੱਲਦਾ ਜੱਗੂ ਕੰਮ ਕਾਰ?
ਕੰਮਕਾਰ ਬਾਈ ਵਧੀਆ ਹੈਗਾ।
ਠੀਕ ਆ। ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਜੱਗੂ ਆ, ਪਿੰਡ ਭਾਈਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ।
ਨੇੜੇ ਪਿੰਡ?
ਨੇੜੇ ਪਿੰਡ ਇੱਧਰ ਭਗਤ ਆ ਜਾਂਦਾ, ਇੱਧਰ ਸਲਾਤਪੁਰ ਆ ਜਾਂਦਾ, ਵਿਚਾਲੇ ਪਿੰਡ ਆਪਣਾ।
ਠੀਕ ਆ। ਕੰਟੈਕਟ ਨੰਬਰ ਬੋਲ ਦਿਓ।
ਨੜਿਨਵੇਂ ਇੱਕ ਅੜਤਾਲੀ ਤਿਹੱਤਰ ਚਾਰ ਪੱਚੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਜੱਗੂ ਆ ਬੈਠ ਤੇ ਸਟਾਰਟ ਕਰ ਦਈਏ। ਕਿਹੜਾ ਸੂਆ ਸੂੰਦੀ ਆ?
ਇਹ ਊਂ ਦਾ ਭਲੂਣੀ ਹੈਗੀ ਬਾਈ ਯਾਰ।
ਠੀਕ ਆ ਬਾਈ।
ਹੈਂ ਊਂ ਠੰਡੀ ਸੀਲ ਬਥੇਰੀ ਹੈਗੀ।
ਹੂੰ ਪਲੂਣ ਸੂੰਦੀ ਆ ਬਾਈ, ਠੰਡੀ ਸੀਲ ਦੇਖੋ।
ਹਾਂ, ਗਾਰੰਟੀ ਬਹੁਤ ਦਿੱਤੀ ਆਪਾਂ ਨੂੰ
ਬਾਈ ਜੱਗੂ ਕਾਫੀ ਕਲਰ ਜਰਸੀ ਆ ਗਈ ਨਾ।
ਹਾਂ, ਬਾਕੀ ਆਏ ਹੈਗੀ ਇੱਕ ਕਲਰ ਦੀ ਹੈਗੀ ਹਨਾ।
ਹੂੰ ਮੈਂ ਕਹਿਣਾ ਬਾਈ ਕਿਆ ਬਾਤ ਆ, ਬਰੀਡ ਚੈੱਕ ਕਰੋ ਯਾਰ, ਫੇਸ ਬੜਾ ਪਿਆਰਾ ਹਨਾ ਜੱਗੂ।
ਹਾਂ, ਛੋਟਾ ਮੂੰਹ ਹੈਗਾ, ਛੋਟੇ ਕੰਨ ਦੇ। ਹਾਂ, ਬਾਕੀ ਬਾਈ ਠੰਡੀ ਸੀਲ ਦੀ ਬਾਹਲੀ ਉਹ।
ਬਾਕੀ ਤੇ ਕਿੰਨਾ ਦੁੱਧ ਦੇ ਜੱਗੂ ਐਸਟੀਮੇਟ?
ਦੁੱਧ ਯਾਰ ਚੌਦਾਂ ਪੰਦਰਾਂ ਕਿਲੋ ਤਾਂ ਐਸਟੀਮੇਟ ਆਪਣਾ ਹੈਗਾਗਾ, ਜੇ ਕੋਈ ਸੇਵਾ ਵਾਲੇ ਥਾਂ ਉੱਠ ਗਈ।
ਹੂੰ ਜੱਗੂ ਮੈਂ ਕਹਿਣਾ ਬਾਈ ਥਣਾਂ ਦੀ ਕੁਆਲਿਟੀ ਬੜੀ ਕਮਾਲ ਆ ਯਾਰ ਹਨਾ, ਇੰਨਾ ਚੰਗਾ ਥਣ ਨਹੀਂ ਮਿਲਦਾ।
ਹਾਂ ਹਾਂ, ਬਸ ਇੱਕ ਅੱਧਾ ਦਿਨ ਹੀ ਲਊਗੀ।
ਕਿਆ ਬਾਤ ਆ ਬਾਈ, ਇੱਕ ਨੰਬਰ ਥਣ ਆ, ਚਾਰੇ ਥਣ ਪੂਰੀ ਬਿੱਥੀ ਤੇ ਹਵਾਨਾ ਚੈੱਕ ਕਰੋ।
ਗੋਂਦਮੀ ਹੈ ਯਾਰ, ਚਾਰ ਸਵੇਰੇ ਦੇਖ ਲੈ।
ਹੂੰ ਗੁੰਦਮੀ ਆ ਬਾਈ, ਸਹੀ ਗੱਲ ਆ।
ਲੈ ਲੈ,
ਲੇਵਾ ਬਾਈ ਚੈੱਕ ਕਰੋ, ਬੜਾ ਕਮਾਲ ਆ। ਜਿਹੜੀ ਫੀਟਿੰਗ ਆ ਨਾ, ਹੂੰ ਸਹੀ ਗੱਲ ਆ, ਸਾਰਾ ਭਰ ਕੇ ਸੂਣਾਗਾ।
ਹੂੰ ਆ ਸਾਰਾ ਭਰਨਾ ਇਹਨੇ। ਹਾਂ,
ਬਾਕੀ ਜਿਹੜੀ ਫੀਟਿੰਗ ਆ ਨਾ, ਬੜੀ ਕਮਾਲ ਦੀ ਫੀਟਿੰਗ ਆ ਬਾਈ। ਇਧਰੋਂ ਵੀ ਚੈੱਕ ਕਰ ਲਓ, ਕੱਲਾ ਕੱਲਾ ਥਣ ਨਿਖੜਵਾ ਦੀ ਹੈਗਾ। ਖੋਲ ਦੇ ਜੱਗੂ, ਤੋਰ ਦੇ। ਪਤਲੇ ਅੰਗ ਚ ਆ ਜਾਂਦੇ ਆ ਬਾਈ, ਬਰੀਕੀ ਅੰਗ ਆ ਗਿਆ।
ਬਰੀਕੀ ਆ ਬਾਈ।
ਹੂੰ ਵੀ ਚੰਮ ਜਿਹਾ ਨਹੀਂ ਚੜਿਆ ਹੋਇਆ ਪਿੰਡੇ ਤੇ ਬਾਈ ਹਨਾ।
ਨਾ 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 ਨਾ,
ਜੱਗੂ ਇੱਕ ਗੱਲ ਹੋਰ ਆ, ਜਿੱਡੀ ਵੈੜ ਆ ਉਹਨਾਂ ਮੈਂ ਕਹਿਣਾ ਹਵਾਨਾ ਲਈ ਫਿਰਦੀ ਆ।
ਲਈ ਫਿਰਦੀ ਆ।
ਹੂੰ ਲੇਵੇ ਦੀ ਸਹੀ ਗੱਲ ਆ ਬਾਈ।
ਬਾਕੀ ਬਾਈ ਇੰਨਾ ਬਣਾ ਕੇ ਸੂਣਾ ਇਹਨੇ ਯਾਰ। ਹਾਂ, ਹੂੰ
ਫੀਟਿੰਗ ਚੈੱਕ ਕਰੋ ਯਾਰ, ਫੀਟਿੰਗ ਦੱਸਦੀ ਆ, ਬਾਹਲੀ ਕਮਾਲ ਦੀ ਫੀਟਿੰਗ ਆ ਲੇਵੇ ਦੀ ਜਿਹੜੀ ਹੋਈ ਵੀ ਆ ਕਰਮਾਂ ਵਾਲੀ ਦੀ।
ਹੂੰ ਬਾਕੀ ਆਪਾਂ ਨੂੰ ਭੈਣ ਭਰਾ ਬਾਹਲੇ ਕਹਿੰਦੇ ਜਰਸੀ ਲਿਆ ਕੇ ਦੇ, ਆਪਾਂ ਜਰਸੀ ਲਿਆਤੀ। ਊਂ ਤਾਂ ਮੈਂ ਘੱਟ ਸ਼ੌਕੀਨ ਆ ਜਰਸੀ ਦਾ।
ਠੀਕ ਆ, ਠੀਕ ਆ।
ਹਾਂ
ਬਾਈ ਕਹਿੰਦਾ ਬਾਈ ਜਰਸੀ ਦੇ ਸ਼ੌਕੀਨ ਆ ਬਾਈ, ਕਹਿੰਦੇ ਵੀ ਜਰਸੀ ਲਿਆ ਕੇ ਦੇ, ਤਾਂ ਬਾਈ ਨੇ ਜਰਸੀ ਲਿਆ ਕੇ ਦਿੱਤੀ।
ਹਾਂ, ਸੂਪ ਯਾਰ ਅੱਜ ਮੇਰੇ ਹਿਸਾਬ ਨਾਲ।
ਠੀਕ ਆ ਬਾਈ, ਸ਼ਾਮ ਤੱਕ ਸੂਪ ਬਾਈ ਕਹਿੰਦਾ।
ਹਾਂ
ਤੇ ਖੜਨੀ ਖੁੜਨੀ ਬੈਠ ਦੀ ਦੇਖੋ, ਬਰੀਕੀ ਅੰਗ ਆ ਗਿਆ, ਪਤਲੇ ਜਿਹੇ ਸਰੀਰ ਦੀ ਆ ਗਈ ਕਰਮ ਵਾਲੀ।
ਹਾਂ,
ਫੇਸ ਬਿਊਟੀ ਚੈੱਕ ਕਰ ਸਕਦੇ ਹੋ, ਬੜੀ ਕਮਾਲ ਆ। ਤੇ ਮੁੱਲ ਜੱਗੂ ਦੇ ਬਾਈ ਦੇ ਅੱਗੇ ਵੀ ਐ ਮੰਨ ਤੇ ਅੱਜ ਵੀ ਜੱਗੂ ਦੱਸ ਦੇ ਫਿਰ।
ਬਸ ਲੈਣ ਦੇਣ ਹੀ ਹੁੰਦਾ ਆਪਣਾ ਯਾਰ ਡਾਕਟਰ। ਹਾਂ,
ਕੀ ਮੁੱਲ ਅੱਜ?
ਇਹਦਾ ਪਚਵੰਜਾ ਕਰਾ ਲਾ, ਬਵੰਜਾ ਕਰਾ ਲਾ, ਪੰਜਾਹ ਚੋਂ ਪੰਜ ਸੌ ਹਜ਼ਾਰ ਪੰਜ ਸੌ ਸੂਟ ਕਰ ਦਾਂਗੇ ਬਸ।
ਹੂੰ ਚੱਕੋ ਬਾਈ, ਸੋਨੂੰ ਇੰਨੇ ਇੰਨਾ ਆਫਰ ਦੇਤਾ, ਪੰਜਾਹ ਹਜ਼ਾਰ ਚੋਂ ਪੰਜ ਸੌ ਬਾਈ ਕਹਿੰਦਾ ਸੋੜ ਕਰ ਦੂੰਗਾ ਬਾਈ।
ਹਾਂ, ਬਾਹਲਾ ਬਸ ਆਪਾਂ ਨੂੰ ਹੋਣਾ ਕਰਨ ਫਿਰ। ਹਾਂ,
ਐ ਮੰਨ ਲਓ ਜੇ ਸੂਪੀ ਬਾਈ ਤਾਂ ਮੁੱਲ ਹੈਗਾ ਹੋ ਜਾਂਦਾ।
ਫੇਰ ਤਾਂ ਮੁੱਲ ਬਾਈ ਹੋਰ ਹੀ ਹੋਊਗਾ ਇਹਦਾ।
ਹੂੰ ਅੱਜ ਕੱਚੀ ਆ ਤੇ ਅੱਜ ਕੱਚੀ ਵਾਲਾ ਮੁੱਲ।
ਹਾਂ, ਨਹੀਂ ਮੁੱਲ ਭਲਾ ਪਚਵੰਜਾ ਕਰਾ ਲੈਣ, ਸੱਠ ਕਰਾ ਲੈਣ ਬਸ।
ਠੀਕ ਆ, ਮੁੱਲ ਬਾਈ ਤੇ ਬਾਈ ਜਮਾ ਅੱਗੇ ਫਿਕਸ ਜੀ ਹੁੰਦੇ ਆਗੇ ਤੇ ਮੁੱਲ ਫਿਕਸ ਜੀ ਅੱਜ ਕਰਤਾ ਕਿ ਨਹੀਂ ਜੱਗੂ?
ਹਾਂ ਹਾਂ ਹਾਂ, ਪੰਜਾਹ ਚੋਂ ਪੰਜ ਸੌ ਛੋੜ ਕਰ ਦਾਂਗੇ।
ਦੇਣ ਲੈਣ। ਹੂੰ ਨਾਲੇ ਯਾਰ ਇੱਕ ਗੱਲ ਹੋਰ ਆ ਜੱਗੂ, ਫੈਟ ਆ ਉਹ ਚੰਗੀ ਆਊਗੀ, ਦੁੱਧ ਗਾੜਾ ਹੋਊਗਾ।
ਹਾਂ, ਦੁੱਧ ਵਧੀਆ ਬਾਈ ਆਪਾਂ, ਇਹਦਾ ਮੱਝਾਂ ਵਰਗਾ ਦੁੱਧ ਹੋਊਗਾ ਲੈ।
ਹੂੰ ਲੈ ਮੇਨ ਗੱਲ ਠੰਡੀ ਸੀਲ ਦੀ ਆ।
ਬਾਕੀ ਬਾਈ ਆ ਥਣ ਥੁਣ ਨਹੀਂ ਮਿਲਣਾ ਯਾਰ, ਠੰਡੀ ਸੀਲ ਲੈ, ਜੇ ਮਰਜੀ ਬੈਠੇ ਲੈ, ਧਾਰਾਂ ਮਾਰ ਲੈ ਯਾਰ।
ਕਿਆ ਬਾਤ ਆ ਬਾਈ, ਥਣ ਨਹੀਂ ਮਿਲਦਾ, ਸਹੀ ਗੱਲ। ਹੂੰ ਸਹੀ ਗੱਲ ਆ, ਲੈ ਧਾਰਾਂ ਵੀ ਮਾਰੀ ਜਾਂਦਾ, ਕਰਮ ਵਾਲੀ ਮੌਜ ਨਾਲ ਖੜੀ ਹੈ, ਕੋਈ ਚੱਕਰ ਹੀ ਨਹੀਂ।
ਲੈ ਲੈ,
ਪਹਿਲੀ ਗੱਲ ਜੱਗੂ ਜੇ ਗੱਲ ਕਰੀਏ, ਪਲੂਣ ਹੱਥ ਨਹੀਂ ਲਾਉਣ ਦਿੰਦੀ।
ਨਹੀਂ ਲਾਉਣ ਦਿੰਦੀ ਬਾਈ ਯਾਰ।
ਹੂੰ ਮੌਜ ਨਾਲ ਖੜੀ ਆ ਨਾ, ਕਿਆ ਬਾਤ।
ਲੈ, ਹਾਂ,
ਅੱਗੇ ਜੱਗੂ ਇਹ ਵੀ ਬਾਈ ਗਰਮੀਆਂ ਦਾ ਤੋਹਫਾ, ਕਿਹੜਾ ਸੂਆ ਸੂਈ ਆ, ਕਿੰਨੇ ਦਿਨ ਹੋ ਗਏ ਬਾਈ?
ਗਰਮੀਆਂ ਦਾ ਤੋਹਫਾ ਬਾਈ ਯਾਰ। ਇਹ ਦੂਜਾ ਸੂਆ ਬਾਈ ਯਾਰ, ਇਹਨੂੰ ਪੰਜ ਤੋਂ ਛੇ ਦਿਨ ਹੋ ਗਏ ਬਾਈ।
ਪੰਜ ਤੋਂ ਛੇ ਦਿਨ, ਫਿਕਸ ਹਵਾਨੇ 'ਚ ਹੀ ਆ ਗਈ।
ਹਾਂ ਹਾਂ,
ਤੇ ਕਿੰਨਾ ਦੁੱਧ ਆ ਹੁਣ ਇਹਦੇ ਥੱਲੇ, ਕਿੰਨਾ ਕੁ ਦੇ ਦੂ ਦੁੱਧ ਐਸਟੀਮੇਟ?
ਨੌ ਦਸ ਕਿਲੋ ਬੋਲਾ ਹੋਊ ਬਾਈ ਯਾਰ। ਬਾਈ ਯਾਰ ਚੌਦਾਂ ਪੰਦਰਾਂ ਦੇ ਜੂ, ਬਾਕੀ ਸਾਂਭ ਸੰਭਾਲ ਤੇ ਹਨਾ।
ਠੀਕ ਆ, ਸਹੀ ਗੱਲ ਆ। ਬਾਕੀ ਸਾਂਭ ਸੰਭਾਲ ਤੇ ਬੱਚਾ ਬਾਈ ਕੀ ਆ ਗਿਆ?
ਹਾਂ, ਬੱਸਾ ਆ ਗਿਆ ਬਾਈ।
ਬੱਚਾ ਆ ਗਿਆ ਬਾਈ, ਬੱਚਾ ਇਹਦੇ ਮਗਰ।
ਹਾਂ, ਨਾੜੂਆ ਨਾਲ ਆ, ਦੇਖ ਲੈਣ।
ਹੂੰ ਨਾੜੂਆ ਬਾਈ ਨਾਲ ਦੇਖ ਸਕਦੇ ਹੋ।
ਹੂੰ
ਤੇ ਥਣਾਂ ਦੀ ਇਹਦੀ ਕੁਆਲਿਟੀ ਚੈੱਕ ਕਰੋ, ਇੱਕ ਨੰਬਰ ਕੁਆਲਿਟੀ ਆ, ਥਣ ਬੜਾ ਚੰਗਾ ਲੱਗਿਆ। ਜੇ ਕੋਈ ਚਵਾਈ ਵੀ ਫਿਰ ਉਹੀ ਜੀ ਆ ਬਾਈ।
ਹਾਂ, ਚਬਾਈ ਪੂਰੀ ਵਧੀਆ, ਪਹਿਲਾਂ ਹੀ ਆਪਾਂ ਧਾਰਾ ਮਾਰ ਦਿੰਨੇ ਆ।
ਠੀਕ ਆ, ਧਾਰਾਂ ਬਾਈ ਕਹਿੰਦਾ ਆਪਾਂ ਪਹਿਲਾਂ ਹੀ ਮਾਰ ਦਿੰਦੇ ਆ ਬਾਈ, ਚਵਾਈ ਜਮਾ ਲਾ ਲਓ ਵੀ ਇੱਕ ਨੰਬਰ ਆ। ਬਾਕੀ ਕਿਉਂਕਿ ਆਇਆ ਨਾ ਗੱਲ ਗਰਮੀਆਂ ਦਾ ਇਹ ਵੀ ਤੋਹਫਾ ਆ ਗਈ ਬਾਈ।
ਗਰਮੀ ਨਹੀਂ ਮੰਨਦੀਆਂ ਬਾਈ ਯਾਰ।
ਹਾਂ ਗਰਮੀ ਨਹੀਂ ਮੰਨਦੀਆਂ। ਬਾਕੀ ਜੇ ਕੋਈ ਹੋਰ ਆ, ਠੰਡ ਆ ਚਾਹੇ ਗਰਮੀ ਆ ਬਾਈ, ਦੋਵੇਂ ਮੌਸਮਾਂ 'ਚ ਹੰਢਣ ਵਾਲੇ ਪਸ਼ੂ ਆ ਕਿ ਨਹੀਂ।
ਹਾਂ, ਉਹ ਜਰਸੀ ਨੇ ਤਾਂ ਮੰਨਣੀ ਮੰਨਣੀ ਕੀ ਆ।
ਹੂੰ ਮੰਨਣੀ ਇਹਨੇ ਵੀ ਨਹੀਂ, ਕਿਉਂਕਿ ਥੋੜਾ ਜਿਹਾ ਕ੍ਰੋਸ ਅੰਗ ਆ ਜਾਂਦਾ ਇਹ 'ਚ ਵੀ।
ਹਾਂ, ਕ੍ਰਾਸ ਪਾਣ ਆ ਗਈ, ਐਚ ਐਫ ਕ੍ਰਾਸ ਆ ਗਈ।
ਹੂੰ ਬਾਕੀ ਬੱਚੇ ਚੰਗੇ ਪਾਉਂਦੀ ਆ ਨਾ।
ਹੂੰ, ਜੇ ਬੱਸੀ ਹੁੰਦੀ ਫੇਰ ਤਾਂ ਇਹ ਦੇਖੀ ਹੁੰਦੀ ਕੁਛ ਨਹੀਂ।
ਸਹੀ ਗੱਲ ਆ ਬਈ, ਕਿਆ ਬਾਤ ਆ।
ਹਾਂ,
ਠੰਡੀ ਸੀਲ ਦੇਖੋ ਬਾਈ, ਬਾਈ ਨੇ ਆਈ ਲੈਣਾ ਬਾਤਾਂ ਮੌਜ ਨਾਲ ਖੜੀ ਹੈਗੀ, ਕੋਈ ਚੱਕਰ ਹੀ ਨਹੀਂ ਕਰਮ ਵਾਲੀ ਨੂੰ।
ਆ ਫੜ ਕਸ ਆ।
ਤੇ ਚਵਾਈ ਦੇਖੋ ਬਾਈ ਪਹਿਲਾਂ ਤਾਂ
ਲੈ
ਜੱਗੂ, ਮੈਂ ਕਹਿਣਾ ਨਾਲ ਦੀ ਨਾਲ ਉਤਰੇ ਯਾਰ ਹਨਾ।
ਲੈ, ਹੂੰ,
ਕਿਆ ਬਾਤ ਆ ਬਾਈ, ਚਵਾਈ ਚੈੱਕ ਕਰੋ, ਮੋਟੀ ਮੋਟੀ ਚਵਾਈ ਆ, ਨਿਬੜਨ ਵਾਲੀ ਚਵਾਈ ਆ, ਇਹ ਨਹੀਂ ਹੈਗਾ ਵੀ ਚੁੱਲ ਚੁੱਲ ਜੇ ਹੋਈ ਜਾਊਗੀ ਕਦੇ।
ਨਾ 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 ਨਾ
ਦੇਖੋ ਬਾਈ ਇੱਕ ਨੰਬਰ ਚਵਾਈ ਆ, ਮੋਟੀ ਮੋਟੀ ਨਿਬੜਨ ਵਾਲੀ ਚਵਾਈ ਆ ਨਾ, ਮੌਜ ਨਾਲ ਧਾਰਾਂ ਮਾਰੀ ਜਾਂਦਾ, ਇਹ ਨਹੀਂ ਹੈਗਾ ਵੀ ਲੱਤ ਹਿਲਾ ਕੇ ਉਧਰ ਦੀ ਉਧਰ।
ਨਾ ਨਾ, ਲੱਤ ਨਹੀਂ ਚੱਕਦੀ ਬਾਈ ਯਾਰ।
ਹੂੰ
ਇਹ ਆਪਣੇ ਠੰਡੇ ਸੀਲ ਹੀ ਹੁੰਦੇ ਆ ਪਸ਼ੂ ਨਾਲੇ।
ਠੀਕ ਆ।
ਅੱਜ ਤਾਈਂ ਲਾਂਭਾ ਤਾਂ ਆਇਆ ਨਹੀਂ ਕਿਸੇ ਦਾ, ਫੇਰ ਕਹਿ ਨਹੀਂ ਸਕਦੇ ਭਰਾ ਮੇਰੇ।
ਹੂੰ ਠੀਕ ਆ, ਲੈ ਬਾਈ।
ਹਾਂ, ਦੁੱਧ ਹੁੰਦਾ ਸੇਵਾ ਦਾ ਆਪਦੀ ਦਾ।
ਤੇ ਬਾਈ ਥਣਾਂ ਦੀ ਕੁਆਲਿਟੀ ਚੈੱਕ ਕਰੋ ਯਾਰ, ਬੜਾ ਕਮਾਲ ਦਾ ਥਣ ਕੱਢਦੀ ਆ ਬਸਮਾ ਤੋਂ ਬਾਅਦ।
ਹੂੰ
ਖੋਲ ਦੇ ਜੱਗੂ, ਤੋੜ ਦੇ ਬਾਈ। ਇੱਕ ਐ ਆ ਬਾਈ ਜੱਗੂ, ਲਿੱਸੀ ਲਾਮੀ ਨਹੀਂ ਕੋਈ ਸਮੇਂ ਰੱਖੀ।
ਹਾਂ, ਪਲੀ ਵੀ ਹੈ ਬਾਈ।
ਹੂੰ ਸਮੇਂ ਵੀ ਆ ਬਾਈ। ਬਾਕੀ ਕਰਮ ਵਾਲੀ ਠੰਡੀ ਸੀਲ ਫੁੱਲ ਆ, ਬੋਲਾ ਵੀ ਬਾਈ ਨੇ ਚੰਗਾ ਸਟਾਰਟ ਦੱਸਿਆ ਤੇ ਚੰਗੇ ਉਮੀਦ ਆ ਬਾਈ ਕਹਿੰਦਾ ਦੁੱਧ ਦੀ।
ਹੂੰ,
ਤੇ ਜੱਗੂ ਇਹਦਾ ਮੁੱਲ ਫਿਰ ਕੀ ਰਹੂ,
ਮੈਂ ਮੁੱਲ ਲੈਣ ਦੇਣ ਹੀ ਹੋਊ ਇਹਦਾ ਬਾਈ ਯਾਰ।
ਕਿੰਨਾ?
ਇਹਦਾ ਪੰਜਾਹ ਨਹੀਂ ਆਪਾਂ ਕਰਦੇ, ਸਾਢੇ ਪੰਤਾਲੀ ਹਜ਼ਾਰ ਰੁਪਏ ਦੀ ਦੇ ਦਾਂਗੇ ਬੈੜ।
ਹੂੰ ਸਾਢੇ ਪੰਤਾਲੀ ਦੀ।
ਹਾਂ, ਪੰਜ ਸੌ ਸੋੜ ਆ ਗਈ।
ਚੱਕੋ ਪੰਜ ਸੌ ਸੋਲ, ਸਾਢੇ ਪੰਤਾਲੀ ਦੀ ਬਾਈ ਕਹਿੰਦਾ ਆਪਾਂ ਦੇ ਦੇਣੀ ਆ ਬਾਈ, ਤੁਹਾਨੂੰ ਜਮਾ ਐ ਲਾ ਲਓ ਵੀ ਜਾਇਜ਼ ਰੇਟ 'ਚ ਦੇ ਦੇਣੀ ਆ।
ਹੂੰ ਮੁੱਲ ਭਲਾ ਪੰਜਾਹ ਕਰਾ ਲੈਣ, ਪਚਵੰਜਾ ਕਰਾ ਲੈਣ, ਪੰਤਾਲੀ ਹਜ਼ਾਰ ਦੀ ਬੈੜ ਦੇ ਦਾਂਗੇ ਆਪਾਂ।
ਹੂੰ ਮੁੱਲ ਬਾਈ ਦੇ ਅੱਗੇ ਵੀ ਫਿਕਸ ਹੀ ਹੁੰਦਾ, ਨਾੜਾਂ ਨੂੜਾਂ ਬਾਈ ਚੈੱਕ ਕਰ ਲਓ, ਬਾਕੀ ਤੁਹਾਡੀ ਸੇਵਾ ਸੰਭਾਲ ਕਿ ਨਹੀਂ ਬਾਈ।
ਹਾਂ ਹਾਂ, ਦੁੱਧ ਸੇਵਾ ਦਾ।
ਹੂੰ ਤੇ ਅੱਗੇ ਜੱਗੂ ਆ ਗਈ ਤਿੰਨ ਨੰਬਰ ਤੇ ਝੋਟੀ ਸ਼ਕੀਨ
ਭਲੂਣ ਝੋਟੀ ਆ ਗਈ ਬਾਈ ਇਹ।
ਪਲੂਣ ਆ ਗਈ ਹਨਾ।
ਇਹ ਆਪਾਂ ਮੂੰਹੋਂ ਨਹੀਂ ਪੱਟੀ, ਅਸਲ ਮੈਂ ਚੋਗੀ ਆਊਗੀ ਇਹ।
ਹੂੰ ਤੇ ਕਿੰਨਾ ਟਾਈਮ ਬਾਕੀ ਆ ਇਹਦਾ ਬਾਈ?
ਇਹ ਲੈ ਜੂਗੀ ਪੰਜ ਤੋਂ ਚਾਰ ਦਿਨ ਯਾਰ।
ਪੰਜ ਤੋਂ ਚਾਰ।
ਹਾਂ, ਵੱਧ ਵੀ ਲੈ ਸਕਦੀ ਆ, ਵੱਧ ਵੀ ਲੈ ਸਕਦੀ ਆ।
ਸਿੰਗਾਂ ਦੀ ਕੁਆਲਿਟੀ ਬਾਈ ਚੰਗੀ ਆ ਯਾਰ ਹਨਾ। ਸਿੰਘ ਹੈ ਜੱਗੂ, ਅਸਲ ਵਿੱਚ ਅਗਲਾ ਕਹਿੰਦਾ ਰੁਪਈਆ ਪਊਗਾ, ਪੈਣ ਵਾਲਾ ਕੰਮ ਹੋਇਆ ਪਿਆ ਜਮਾ ਹਨਾ।
ਹਾਂ, ਗੋਲ ਸਿੰਘ ਦੀ ਆ।
ਹੂੰ ਗੋਲ ਸਿੰਗ ਦੇ ਆ, ਫੇਸ ਬਾਈ ਚੈੱਕ ਕਰੋ।
ਥਣ ਥੁਣ ਬਹੁਤ ਚੰਗਾ ਗਾ ਥੱਲੇ ਯਾਰ।
ਹੂੰ ਥਣ ਬਾਈ ਚੈੱਕ ਕਰੋ, ਊਂ ਸਾਊਸੀ ਲਾ ਜੱਗੂ।
ਹਾਂ ਹਾਂ ਹਾਂ, ਇਹ ਰਿਕਾਰਡ ਚੰਗਾ ਦੱਸਦੇ ਆ ਇਹਦੀ ਮਾਂ ਦਾ ਪਿੱਛੇ ਸੋਲਾਂ ਸਤਾਰਾਂ ਕਿਲੋ ਦੱਸਦੇ ਹੈਗੇ।
ਠੀਕ ਆ, ਖੋਲ। ਕਿੰਨਾ ਕੁ ਸੀ ਬਾਈ? ਠੀਕ ਆ।
ਬਾਕੀ ਆਪਾਂ ਗਿਆਰਾਂ ਬਾਰਾਂ ਕਿਲੋ ਦੀ ਆਪਾਂ ਉਮੀਦ ਮੰਨਦੇ ਆ।
ਇੱਕ ਗੱਲ ਹੋਰ ਆ ਬਾਈ, ਵੱਡੀ ਆ, ਕੋਈ ਵੀ ਵੀਰ ਛੋਟੀ ਸਮਝ ਕੇ ਨਾ ਆਇਓ, ਚੌੜੇ ਢਾਂਚੇ ਚ ਆ ਜਾਂਦੀ ਆ ਕਰਮ ਵਾਲੀ।
ਹਾਂ,
ਤੇ ਕਿੰਨਾ ਜੱਗੂ ਇਹ ਤੋਂ ਉਮੀਦ ਕਰਦਾ ਤੂੰ ਦੁੱਧ ਦੇ ਸਕਦੀ ਆ?
ਦੁੱਧ ਬਾਈ ਬਾਰਾਂ ਤੇਰਾਂ ਕਿਲੋ ਦੀ ਉਮੀਦ ਕਰਦੇ ਆ ਆਪਾਂ।
ਬਾਕੀ ਲੇਵਾ ਬਹੁਤ ਸੋਹਣਾ ਤਿਆਰ ਕਰੋ ਨਾ।
ਹਾਂ, ਲੈ ਫੀਡਿੰਗ ਵਾਲਾ ਲੇਵਾ ਹਾਲੇ ਤਾਂ ਬਣਨਾ ਇਹਨੇ ਯਾਰ ਲੈ।
ਹੂੰ ਬਣਨਾ ਬਾਈ, ਕੱਚੀ ਪਈ ਆ, ਨਹੀਂ ਪਲੂਣ ਬਣਦੀ ਨਹੀਂ ਇਹਨੇ ਬਣਨਾ ਹੁੰਦਾ।
ਹਾਂ, ਬਾਕੀ ਥਾਣ ਥੂਣ ਬਹੁਤ ਚੰਗਾ ਹੈਗਾ।
ਹੂੰ ਰੰਗ ਰੂਪ ਬਾਈ ਚੈੱਕ ਕਰੋ।
ਐ ਆ ਆ ਲੈ, ਦੋਨਾਂ ਪਾਸੋਂ ਦਿਖਾ ਦੇ।
ਜੱਗੂ ਮੈਨੂੰ ਲੱਗਦਾ ਪੂਛ ਵੀ ਕਾਲੀ ਆ ਬਾਈ ਹਨਾ।
ਮੈਂ ਕਿਹਾ ਸਾਰੀ ਕਾਲੀ ਆ ਬਾਈ ਯਾਰ, ਚਿੱਟਾ ਬਾਲ ਜਮਾ ਇੱਕ ਵੀ ਨਹੀਂ ਗਿਆ।
ਹੂੰ ਬਲੈਕ ਆ ਗਈ ਜਮਾ ਹਨਾ। ਠੀਕ ਆ, ਇਹਨੂੰ ਵੀ ਖੋਲ ਤੇ ਮੜੀ ਜੀ ਤੋਰ ਦੇ। ਵਧੀਆ ਢਾਂਚੇ ਚ ਆ ਬਾਈ, ਚੰਗੇ ਚ, ਸੋਹਣਾ ਹਵਾਨਾ ਤਿਆਰ ਕਰੂਗੀ ਕਰਮ ਵਾਲੀ ਜਦੋਂ ਕਰੂਗੀ। ਥਣ ਬਹੁਤ ਚੰਗਾ ਲੱਗਿਆ ਵਾ, ਹੱਥੀ ਚਵਾਈ ਵਾਲਾ ਥਣ।
ਬਾਕੀ ਬਣਨੀ ਹੋਣ ਲੱਗੀ ਆ ਇਹ, ਪੰਜ ਸੱਤ ਦਿਨ ਲੈ ਜੂ ਬਸ, ਪੰਜ ਸੱਤ ਦਿਨਾਂ ਦੀ ਕੱਚੀ ਹੈਗੀ।
ਹੂੰ ਤੁਹਾਨੂੰ ਹਰ ਇੱਕ ਮੰਨ ਕੇ ਚੱਲੋ ਇਹ ਚ ਕੁਆਲਿਟੀ ਮਿਲੂਗੀ, ਸਿੰਗਾਂ ਦੀ ਵੀ ਚੰਗੀ ਆ, ਕੱਦ ਕਾਠ ਦੀ ਵੀ ਚੰਗੀ ਆ, ਬਾਡੀ ਬਣਤਰ ਆ ਜਿਹੜੀ ਬਹੁਤ ਕਮਾਲ ਦੀ ਆ ਕਿ ਨਹੀਂ ਜੱਗੂ?
ਹਾਂ, ਬਾਕੀ ਸਾਮੀ ਪਾਲੀ ਪੂਰੀ ਹੈਗੀ, ਐ ਲਿੱਸੀ ਲਾਮੀ ਨਹੀਂ।
ਹੂੰ ਇਹ ਨਹੀਂ ਹੈਗਾ ਵੀ ਲਿੱਸੀ ਲਾਮੀ ਜਾਂ ਕਿਸੇ ਪੱਖ ਤੋਂ।
ਹਾਂ
ਅਸਲ ਵਿੱਚ ਜੇ ਜੱਗੂ ਆਪਾਂ ਗੱਲ ਕਰੀਏ, ਸੋਹਣੀ ਲੱਗਣ ਵਾਲੀ ਆ ਘਰੇ ਖੜੀ ਵੀ ਹਨਾ, ਜੱਚਦੀ ਹੈਗੀ।
ਹਾਂ, ਜੱਚਦੀ ਆ। ਹਾਂ,
ਤੇ ਜੱਗੂ ਇਹਦਾ ਮੁੱਲ ਬਈ ਕੀ ਰਹੂ ਅੱਜ?
ਮੁੱਲ ਨਾ ਆਪਾਂ ਨੱਬੇ ਕਰਨਾ ਨਾ ਪਚਾਨਵੇਂ ਕਰਨਾ, ਸਤਾਸੀ ਹਜ਼ਾਰ ਦੀ ਬੈਠ ਦੇਵਾਂਗੇ।
ਹੂੰ
ਓਹੋ, ਝੋਟੀ ਦੇਵਾਂਗੇ, ਬਹਿਣਾ ਤੇ ਹੀ ਰਹਿੰਦਾ ਆਪਣਾ।
ਸਤਾਸੀ ਹਜ਼ਾਰ ਦੀ ਝੋਟੀ ਬਾਈ ਕਹਿੰਦਾ ਆਪਾਂ ਦੇਵਾਂਗੇ। ਚੱਕੋ ਬਾਈ, ਜਮਾ ਦੇਣ ਲੈਣ ਮੁੱਲ ਕਰਤਾ ਬਾਈ ਨੇ ਸਤਾਸੀ ਹਜ਼ਾਰ ਦੀ ਝੋਟੀ।
ਸਤਾਸੀ ਹਜ਼ਾਰ ਦੀ ਝੋਟੀ ਦੇਣੀ ਹੈ।
ਹੂੰ ਮੁੱਲ ਕਰਾਉਣਾ ਤੇ ਲੱਖ ਕਰਾ ਲਾ ਕਿਆ ਬਾਤ ਹੈ ਬਾਈ, ਲੈ ਕੁਆਲਿਟੀ ਚੈੱਕ ਕਰੋ।
ਹਾਂ, ਲੱਖ ਕਰਾ ਲਓ ਆਪਾਂ, ਕੋਈ ਨਹੀਂ ਸੋੜ ਕਰ ਦਾਂਗੇ ਪੰਜ ਸੌ ਰੁਪਏ ਉਹਦੇ ਵਿੱਚੋਂ।
ਠੀਕ ਹੈ ਬਾਈ, ਸਤਾਸੀ ਹਜ਼ਾਰ ਚ ਬਾਈ ਕਹਿੰਦਾ ਸੋਟ ਕਰ ਦਿਆਂਗੇ।
ਐਤਕੀ ਪੰਜ ਪੰਜ ਸੌ ਹੀ ਕਰਨੀ ਆਪਾਂ।
ਬਾਕੀ ਥਣ ਬਹੁਤ ਸੋਹਣਾ ਲੱਗਾ ਵਾ ਕਰਮਾਂ।
ਹਾਂ।
ਤੇ ਨਗ ਸੀਗੇ ਵੀਰ ਕੋਲੇ ਬਾਈ ਤਿੰਨ, ਆਪਾਂ ਤਿੰਨੇ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਪਸੰਦ ਆਵੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।